Italy ਦੇ ਪੇਪਰਾਂ ਬਾਰੇ ਜਿਹੜੀ ਆਪਾਂ ਵੀਡੀਓ ਪਾਈ ਆ ਜੀ, ਉਹ ਆਪਣੇ ਵਾਲੀ ਵੀਡੀਓ ਚੱਕ ਚੱਕ ਲੋਕ ਆਪਣੇ ਪੇਜਾਂ ਦੇ ਉੱਤੇ ਪਾਈ ਜਾਂਦੇ ਨੇ। ਕਈ ਲੋਕ ਤੁਹਾਨੂੰ ਫੋਨ ਕਰ ਕਰ ਕਹੀ ਜਾਂਦੇ ਨੇ ਵੀ ਸਾਨੂੰ ਦਸ ਵੀਹ ਹਜ਼ਾਰ ਰੁਪਇਆ ਦਿਓ ਇੰਡੀਆ ਦਾ, ਅਸੀਂ ਤੁਹਾਡੀ ਫਾਈਲ ਜਮ੍ਹਾਂ ਕਰਾਉਣੀ ਹੈ। ਸਾਡਾ ਕੋਈ ਵੀ ਬੰਦਾ ਤੁਹਾਨੂੰ ਕਦੇ ਵੀ ਫੋਨ ਨਹੀਂ ਕਰੂ। ਫੋਨ ਤੁਸੀਂ ਲਾਓਗੇ, ਅਸੀਂ ਜਿਹੜੇ ਸਾਨੂੰ ਆਹ ਦੋ ਤਿੰਨ ਨੰਬਰ ਨੇ, ਇਹੀ ਨੰਬਰ ਨੇ। ਜੇ ਕਿਸੇ ਹੋਰ ਨੰਬਰ ਤੋਂ ਫੋਨ ਆਉਂਦਾ, ਉਹ ਸਾਡਾ ਬੰਦਾ ਨਹੀਂ ਜੀ। ਸਾਨੂੰ ਵੀ ਤੁਸੀਂ ਲਿਖ ਲਿਖਿਆ ਕੇ ਪੈਸੇ ਦੇਣੇ ਨੇ, ਆਪਦੀ ਕਾਗਜ਼ੀ ਕਾਰਵਾਈ ਕਰਕੇ ਪ੍ਰਨੋਟ ਭਰਾ ਕੇ ਸਾਨੂੰ ਮਿਲ। ਜਿਹੜੇ ਇਟਲੀ ਵਾਲੇ ਬੰਦੇ ਨੇ ਉਹ ਬਰੋਨਾ ਦੇ ਵਿੱਚ ਆਓ, ਜਿਹੜੇ ਇੰਡੀਆ ਵਾਲੇ ਬੰਦੇ ਨੇ ਉਹ ਜਲੰਧਰ ਆਓ। ਜੇ ਦੂਰ ਵੀ ਆ ਯਾਰ, ਤੁਸੀਂ ਇਟਲੀ ਵੀ ਆਉਣਾ ਨਾ, ਇੱਕ ਦਿਨ ਕੱਢ ਲਓ, ਠੀਕ ਆ। ਜੇ ਤੁਸੀਂ ਉਹੀ ਫੋਨ ਤੇ ਪੈਸੇ ਦੇ ਦਿੰਦੇ ਹੋ, ਤੁਹਾਡੇ ਪੈਸੇ ਮਰ ਜਾਣਗੇ, ਫਾਇਦਾ ਕੋਈ? ਇੱਕ ਦਿਨ ਕੱਢੋ ਤੇ ਆ ਜਾਓ, ਮਿਲੋ ਸਾਡੇ ਬੰਦਿਆਂ ਨੂੰ, ਲਿਖ ਲਿਖਿਆ ਕਰਕੇ ਫੇਰ ਪੈਸੇ ਦਿਓ। ਲਿਮਟ ਦਾ ਕੰਮ ਆ, ਥੋੜੇ ਜਿਹੇ ਬੰਦੇ ਹੀ ਸੱਦਣੇ ਨੇ ਆਪਾਂ, ਜ਼ਿਆਦੇ ਨਹੀਂ ਸੱਦਣੇ। ਜਿਹਦੇ ਪਹਿਲਾਂ ਭਰੇ ਗਏ ਬਾ ਓਕੇ ਆ ਕੰਮ, ਇੱਕ ਨੰਬਰ ਦਾ ਕੰਮ ਆ, ਕੋਈ ਚੱਕਰ ਹੀ ਨਹੀਂ ਮੇਰਾ ਭਰਾ। ਓਕੇ, ਸਾਡਾ ਇੱਕ ਪੇਜ ਹੀ ਆ ਜੀ ਸਿਮਰਨਜੀਤ ਸਿੰਘ ਸੋਹੀ। ਕਿਰਪਾ ਕਰਕੇ ਆਪਣੇ ਨੰਬਰ ਕਮੈਂਟ ਦੇ ਵਿੱਚ ਨਾ ਦਿਓ, ਸਾਡੇ ਨਾਲ ਮੈਸੇਜ ਤੇ ਕਾਲ ਕਰੋ, ਕਮੈਂਟ ਕਰੋ, ਅਸੀਂ ਫੇਰ ਤੁਹਾਨੂੰ ਜਿਹੜੇ ਬੰਦੇ ਦਾ ਨੰਬਰ ਦੇਵਾਂਗੇ ਉਹਦੇ ਤੇ ਕਾਲ ਕਰੋ, ਆਪਣਾ ਨੰਬਰ ਨਾ ਦਿਓ। ਸਤਿ ਸ੍ਰੀ ਅਕਾਲ।